ਗੁੱਡ ਮਾਰਨਿੰਗ ਮਿੱਤਰੋ, ਤੇ ਕੀ ਹਾਲ ਚਾਲ ਆ ਜੀ? ਤੇ welcome ਅੱਜ ਦੇ ਨਵੇਂ ਬਲੌਗ ਦੇ ਵਿੱਚ। ਸੋ ਬਲੌਗ ਆਪਾਂ ਕਰਨ ਲੱਗੇ ਸਟਾਰਟ ਦੁਪਹਿਰ ਨੂੰ। ਵੈਸੇ ਤੁਹਾਨੂੰ ਗੁੱਡ ਮਾਰਨਿੰਗ ਕਹਤਾ ਕਿਉਂਕਿ ਅਪਲੋਡ ਆਪਾਂ ਇਹ ਸਵੇਰ ਨੂੰ ਕਰਨਾ। ਤੇ ਬਾਕੀ ਅੱਜ ਆਪਾਂ ਕਰਨਾ ਸੀਗਾ Dhillon ਵਾਲੇ ਮੋਟਰਸਾਈਕਲ ਦਾ ਕੰਮ ਥੋੜਾ ਜਿਹਾ। ਇਹਦਾ ਕਹਿੰਦਾ ਅੱਜ ਰੂਟਸ ਰਾਟਸ ਲਾਉਣੇ ਤੇ ਨਾਲੇ ਨਿਉਨ ਲਾ ਕੇ ਲਾਉਣੇ ਉਦਾਂ ਵੀ, ਤੇ ਉਹ ਕੰਮ ਕਰਨਾ ਅੱਜ। ਉਸ ਤੋਂ ਬਾਅਦ ਚ ਦੇਖਦੇ ਆਂ ਕੰਪਲੀਟ ਕਰਕੇ, ਤੇ ਫਿਰ ਇੱਕ ਦੋ ਕੰਮ ਟਰੈਕਟਰ ਦੇ ਕਰਨ ਵਾਲੇ ਉਹ ਕਰਦੇ ਆ। ਇੱਕ ਇਹਦੇ ਵੇਲੇ ਬੈਟਰੀ ਬੂਟਰੀ ਸਾਰਾ ਕੁਝ ਲਾਉਣ ਵਾਲਾ। ਦੇਖ ਤੱਕ ਪੇਪਰ ਪੂਪਰ ਦੇਖ ਕਿੱਦਾਂ ਕਰਾ, ਮੀਟਰ ਵੀ ਡਿਜੀਟਲ ਹੀ ਲਵਾਏ ਆ, ਗੱਲਬਾਤ ਐਂਡ ਹੀ ਆ। ਇਹਦੇ ਲਾਉਨੇ ਆ ਰੂਟਸ, ਥੱਲੇ ਪੁਲਿਸ ਲਾਈਟ ਲਾਉਣੀ ਆ, ਇੱਕ ਉਹ ਜਿਹੜੀ ਬਾਹਰ ਵਾਲੀ ਪੁਲਿਸ ਲਾਈਟ ਹੁੰਦੀ ਉਹ ਵਾਲੀ। ਬਾਕੀ ਹੋਰ ਕੰਮ ਕਰਦੇ ਇਹਦਾ ਜਿੰਨਾ ਕਰਨ ਵਾਲਾ, ਫੇਰ ਤੁਹਾਨੂੰ ਅੱਗੇ ਅੱਗੇ ਦਿੰਨੇ ਆ ਅਪਡੇਟ। ਉਹ ਆਉਂਦਾ ਕਹਿੰਦੇ Dhillon ਦਾ ਮੁੰਡਾ, ਕਹਿੰਦੇ ਆ ਗਿਆ ਮੇਰੇ ਵੀਰਿਓ। ਮੈਂ ਕਿਹਾ ਮੀਟਰ, ਮੈਂ ਕਿਹਾ ਡਿਜੀਟਲ ਹੀ ਲਵਾਇਆ ਆ ਮੁੰਡੇ ਨੇ, ਗੱਲਬਾਤ ਫੜਿਆ ਗਈ ਆ ਪੂਰੀ।
ਵੱਡੇ ਲੈਵਲ ਦਾ ਕੰਮ ਕੀਤਾ।
ਆ ਤੂੰ ਆ ਥੋੜਾ ਫੜਾ ਇੱਧਰ।
ਜੀ ਸਤਿ ਸ਼੍ਰੀ ਅਕਾਲ।
ਆ ਥੋੜਾ ਫੜਾ ਮੈਨੂੰ ਇੱਧਰ।
ਕਰਨੇ ਕਹਿੰਦਾ ਮੈਨੂੰ ਡਰ ਲੱਗੀ ਜਾਂਦਾ।
ਉਹ ਤੋਂ ਉਹਦਾ ਦਿਨ ਤੋਂ ਡਰ ਲੱਗੀ ਜਾਂਦਾ ਮੈਨੂੰ।
ਡਰ ਨਾ, ਸ਼ੇਰ ਬਣ।
ਕਰ ਤੂੰ ਇਹਨਾਂ ਕੋਈ ਗੱਲਬਾਤ, ਇਹਨੂੰ ਸੁਣਾ ਕੋਈ ਗੱਲਾਂ ਬਾਤਾਂ, YouTube ਵਾਲਿਆਂ ਨੂੰ ਸੁਣਾ ਮੜਿਆ ਚਾਰ।
ਦੱਸ ਤੇਰੇ ਨਾਲ ਦੱਸ।
ਟਾਈਮ ਬਾਹਰ ਮਿਲਿਆ ਆ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਜਿਹੜਾ ਤੁਹਾਡਾ ਭਾਣਾ ਵਰਤਿਆ।
ਕੋਹ ਹੋਣੀ ਆ, ਮੋਟਰਸਾਈਕਲ ਦਾ ਕੰਮ ਕਰਾਉਂਦੇ ਆ।
ਨਹੀਂ ਨਹੀਂ, ਜਿਹੜਾ
ਨਹੀਂ ਨਹੀਂ, ਭਾਣਾ ਦੱਸ।
ਭਾਣਾ ਕੋਈ ਵੀ ਨਹੀਂ ਵਰਤਿਆ।
ਚੱਲ ਕੋਈ ਨਹੀਂ, ਫੇਰ ਕੀ ਆ, ਦੱਸ ਦੇ ਹੁਣ।
ਨਹੀਂ, ਕੁਛ ਵੀ ਨਹੀਂ ਹੋਣਾ ਕੀ ਆ।
ਦੱਸ Dhillon.
ਮੈਂ ਨਹੀਂ ਹੋਇਆ ਯਾਰ।
ਕੰਨ ਤੁਸੀਂ ਦੱਸੋ ਇਹਨਾਂ ਕੀ ਹੋਇਆ।
ਨਹੀਂ।
ਕਹਿੰਦਾ ਮੈਂ ਨਹੀਂ।
ਕੀ ਕਹਿੰਦਾ?
ਮੈਂ ਕੈਮਰਾ ਚਲਾਇਆ, ਭੱਜ ਗਿਆ। ਕਹਿੰਦਾ ਮੈਂ ਨਹੀਂ, ਮੈਂ ਨਹੀਂ, ਮੰਮੀ ਤੱਕ ਲੈ ਕੇ ਜਾਵਾਂ। ਨਹੀਂ ਆ ਜਾ, ਨਹੀਂ ਦੱਸਦੀ। ਆਇਆ ਤੇਰਾ ਮੈਂ ਕੋਈ ਕਾਂਡ ਨਹੀਂ ਕਰਦੀ। ਮਰਦਾ ਹੀ ਜਾਂਦਾ ਸੋਚਣ ਦਾ। ਜ਼ੋਰ ਲੱਗ ਗਿਆ ਪੂਰਾ ਕਰਨ ਦਾ। ਨਹੀਂ ਨਹੀਂ, ਤੈਨੂੰ ਨਹੀਂ ਕਰਦੀ।
ਨਹੀਂ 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 ਨਹੀਂ।
ਨਹੀਂ ਨਹੀਂ।
ਕੀ ਹੈ ਉਹ ਨਹੀਂ ਹੁੰਦਾ।
ਨਹੀਂ, ਤੇਰੀ ਮੈਂ ਸਾਰਾ ਵਲੌਗ ਅੱਜ ਤੇਰੇ ਤੇ ਪੂਰਾ ਕਰਨਾ।
ਮੈਂ ਪੂਰਾ ਹੋਣ ਨਹੀਂ ਦੇਣਾ।
ਮੈਂ ਕਰ ਦੇਣਾ। ਤੂੰ ਆਪਣਾ ਭਰਾ ਆ ਛੋਟਾ, ਸਾਰਾ ਤੇਰੇ ਤੇ ਪੂਰਾ ਕਰਨਾ।
ਨਹੀਂ ਨਹੀਂ, ਮਜ਼ਾਕ ਨਹੀਂ ਹੁੰਦਾ ਇਹ ਹਰ ਵਾਰੀ।
ਤੂੰ ਇੰਨਾ ਡਰਦਾ ਕਾਹਤੇ ਵੀਡੀਓ ਤੋਂ?
ਯਾਰ ਮੈਨੂੰ ਇਦਾਂ ਵੀਡੀਓ ਚ ਆਉਣਾ ਚੰਗਾ ਨਹੀਂ ਲੱਗਦਾ।
ਤਾਂ ਤੁਸੀਂ ਕੀ ਕਰਦੇ ਆ?
ਇਹਨੂੰ ਕਰਨਾ ਨਹੀਂ ਆਉਂਦਾ।
ਚਾਨਣਾ ਪਾਓ ਯਾਰਾ।
ਮੈਂ ਇਹਦੀ ਵਾਇਰਿੰਗ ਸੈੱਟ ਕਰਦਾ, ਬਾਂਦਰ ਨੇ ਪਤਾ ਨਹੀਂ ਕੀ ਕੋ ਤਾਰਾਂ ਜੋੜੀਆਂ।
ਆਪਣੇ ਵਰਗੀਆਂ ਪੁੱਠੀਆਂ ਸਿੱਧੀਆਂ ਜੋੜ ਲਈਆਂ।
ਸ਼ੁਕਰ ਕਰ ਪਹੁੰਚ ਗਿਆ ਇੱਥੇ ਤੇ ਰਾਹ ਹੀ ਨਹੀਂ ਅੱਗ ਲੱਗ ਗਈ ਕਿਤੇ। ਇਹੋ ਜਿਹੀ ਵਾਇਰਿੰਗ ਕੀਤੀ ਸੀ ਟੌਪ ਦੀ ਮਿਸਤਰੀ ਸਾਹਿਬ ਨੇ, ਨੀਲੀਆਂ ਪੀਲੀਆਂ ਤਾਰਾਂ ਪਾ ਕੇ, ਲੀਲੀਆਂ ਪੀਲੀਆਂ।
ਉਹ ਭਰਾਵਾ ਨੀਲੀਆਂ ਪੀਲੀਆਂ ਤਾਰਾਂ ਕਾਲੀਆਂ ਸੀਗੀਆਂ, ਪਤਾ ਲੱਗਦਾ ਰਹਿੰਦਾ
ਕੀ ਪਤਾ ਲੱਗਦਾ ਰਹਿੰਦਾ ਵੀ ਮੇਰੀ ਵਾਇਰਿੰਗ ਕੀਤੀ ਆ, ਕਹਿੰਦਾ ਪਤਾ ਲੱਗਦਾ ਰਹਿੰਦਾ ਕਿ ਮੇਰੀ ਵਾਇਰਿੰਗ ਕੀਤੀ ਆ।
ਕਿਹੜੀ ਤਾਰ ਕਾਹਦੀ ਆ, ਕਿਹੜੀ ਕਾਹਦੀ ਆ। ਤੇਰੀ ਦੇਖ ਲੈਨੇ ਹੁਣ ਟੌਪ ਦੀ।
ਤੁਸੀਂ Dhillon ਨੂੰ ਛੇੜੋ ਨਾ, ਅਗਲੇ ਮਹੀਨੇ ਤੱਕ ਕਹਿੰਦਾ ਉੜ ਜਾਣਾ
ਓਏ ਨਾ ਨਾ, ਇੱਥੇ ਨਾ ਦੱਸੋ ਓਏ, ਨਾ ਨਾ।
ਖੇਤਾਂ ਨੂੰ। ਕਹਿੰਦੇ 10 ਕਿੱਲੇ ਲੈ ਲੈ।
ਇਹ ਵਿੰਗੀ ਲੱਗਦੀ ਪੱਤੀ ਦੇ ਕਰਨੀ।
ਐਵੇਂ ਵਿੰਗੀ ਲੱਗਦੀ, ਲੱਪੜ ਮਾਰੂੰਗਾ। ਚੜ ਗਿਆ ਗ੍ਰਾਈਂਡਰ ਤੇ ਅੰਨਾ ਜਿਹਾ। ਮਗਰੋਂ ਤੂੰ ਕਹਿੰਦਾ ਮੈਨੂੰ ਡਰ ਲੱਗਦਾ ਗ੍ਰਾਈਂਡਰ ਤੋਂ, ਪਰੇ ਕਰ ਲਾ।
ਕਰਨ ਇਹ ਪਤਾ ਕੀ ਕਰਦਾ?
ਮੈਨੂੰ ਇਹਦਾ ਚੋਰੀ ਚੋਰੀ ਕਹਿੰਦਾ, ਕਹਿੰਦਾ ਸ਼ਿਟ ਟਾਕ ਨਾ ਕਰ।
ਕਰਨ ਇਹ ਪਤਾ ਕੀ ਕਰਦਾ?
ਨਹੀਂ ਵਿੰਗੀ ਆ, ਇੱਥੇ ਫੜ ਕੇ ਪੱਤੀ ਦੇਖ ਲਾ।
ਦੇਖੀ ਘਬਰਾਈ ਜਾਂਦਾ, ਡਰੀ ਜਾਂਦਾ।
ਮਜ਼ਾਕ ਨਹੀਂ।
ਲੋ ਜਾ ਦੇਖ ਲੈਣੀ
ਸਪਰੇਅ ਮਾਰਾ ਇੱਥੇ ਉਹਨਾਂ ਟਾਈਮ।
ਤੂੰ ਇੰਨਾ ਘਬਰਾਇਆ ਕਾਹਤੇ ਪਿਆ ਆ?
ਯਾਰ ਮੈਨੂੰ ਕੈਮਰੇ ਤੋਂ ਮਾੜਾ ਡਰ ਜਿਹਾ ਲੱਗਦਾ। ਅੱਜ ਕੱਲ ਰੋਸਟ ਬਹੁਤ ਹੋ ਰਹੇ ਆ, ਕਿਤੇ ਰੋਸਟ ਦੀ ਦੁਨੀਆ 'ਚ ਮੈਂ ਨਾ ਜਾ।
ਆ। ਦੇਖੀ ਹੁਣ ਹੱਥ ਕਾਲੇ ਕਰਨ ਕਰਤੀ ਪਹਿਲਾਂ ਹੀ ਵੀ ਇਹ ਅੱਗ ਲੱਗੀ ਸੀ ਪਹਿਲਾਂ, ਇਹਨੂੰ ਕਰਤ ਲੈਂਦੇ ਸੈੱਟ ਵਿੱਚ।
ਕਹਿੰਦਾ ਹੋਣਾ ਮੈਂ ਫਟਾਫਟ ਨਾ ਫਾਇਦਾ ਚੱਕ ਲਵਾਂ।
ਆ ਇਦਾਂ ਨਾ ਮਾਰ ਭਰਾਵਾ, ਲਿਆ ਫੜਾ ਦੇ ਸਪਰੇਅ ਗਿਆ ਐ। ਮੈਂ ਪਹਿਲਾਂ ਤਾਂ ਮਾਰ ਹੀ ਨਾ ਇੱਥੇ ਹਲੇ।
ਕਰਨ ਇਹਨੂੰ ਰਹਿਣ ਦੇ, ਬੌਂਦਲਿਆ ਫਿਰਦਾ, ਇਹਨੂੰ ਤਾਂ ਕੁਛ ਸਮਝ ਨਹੀਂ ਆਉਂਦੀ।
ਉਹ ਹੈਲੋ, ਆਪਦਾ ਮੋਟਰਸਾਈਕਲ ਵੀ ਦੇਖ ਇੱਕ ਵਾਰੀ।
ਮੋਟਰਸਾਈਕਲ ਨੂੰ ਕੀ ਉੱਚਾ ਨਹੀਂ ਲੱਗਾ?
ਹਾਂ
ਸੋ ਸੀਰੀਅਸ।
Dhillon ਦਾ ਮੋਟਰਸਾਈਕਲ ਪੂਰਾ Dhillon ਵਰਗਾ।
ਇਹਨੂੰ ਨਾ ਮਾੜਾ ਮੋਟਾ ਉਹ ਕੰਮ ਹੋ ਗਿਆ।
ਹਾਂ ਕਰਦਾ ਹੁਣ
ਆਪਣੇ ਥੋੜੇ ਮਾਰਦਾ।
ਟਾਈਟ ਕਰਤੀ ਪੂਰੀ, ਕਰਦੇ ਆਂ ਜਿੰਨੀ ਕਰਨੀ ਆ, ਮਾੜੀ ਮਾੜੀ ਢਿੱਲੀ।
ਕਰਤੀ ਆ।
ਅਨੇ ਗੁੱਸਾ ਕਰਦਾ ਹੁੰਦਾ Dhillon, ਤੂੰ ਗੁੱਸਾ ਕਰਦਾ ਨਾ?
ਨਹੀਂ, ਇਹਨੇ ਸਾਲੇ ਨੇ ਗੁੱਸਾ ਕਰਕੇ ਕਿੱਥੇ ਜਾਣਾ ਚੁੱਪੜੀਆਂ।
ਫੇਰ ਤੂੰ ਸੱਚੀ ਬੜਾ ਬੇਸ਼ਰਮ ਆ, ਜਿਹੜਾ ਆਪਣੀ ਭੈਣ ਦੀ ਗੱਲ ਦਾ ਵੀ ਗੁੱਸਾ ਕਰਦਾ। ਬੂਥਾ ਚੱਕੀ ਦਾ ਉਹਨੂੰ। ਮੈਂ ਚੱਲੀ ਆਂ ਅੰਦਰ, ਬਾਕੀ ਦਾ ਸਮਾਚਾਰ ਸਾਰਾ ਹੁਣ Dhillon ਸਾਹਿਬ ਦੇਣਗੇ। Dhillon ਕਹਿੰਦਾ ਸ਼ੁਕਰ ਆ ਚੱਲੀਏ ਤਾਂ ਕਹਿੰਦਾ ਜਦੋਂ ਮੈਂ ਅੰਦਰ ਜਾਣਾ Dhillon ਨੇ ਮਗਰੋਂ ਕਰਨ ਨੂੰ ਕਹਿਣਾ, ਕਰਨ ਆ ਵੀਡੀਓ ਕੱਟ ਦੀ, ਨਹੀਂ ਤਾਂ ਆਪਣਾ ਹਿਸਾਬ ਲਾ ਲਈ।
ਏਦਾਂ ਹੀ ਕਹਿਣਾ ਨਾ, ਏਦਾਂ ਹੀ ਕਹਿਣਾ ਨਾ।
ਕਰਨ ਆਪਣਾ ਹਿਸਾਬ ਲਾ ਲਈ, ਦੇਖ ਲਈ ਫੇਰ।
ਇਹ ਸਾਰਾ ਕੁਝ ਕਰ ਦਿਆ ਤੁਹਾਡਾ। ਲਾਇਆ ਤਾਂ ਕਦੇ ਹੈ ਨਹੀਂ ਤੜਕਾ।
ਆ ਲੈ ਫੜ ਬੋਰਾ, ਪਾ ਲਾ ਆਪਣਾ ਸਮਾਨ ਇਹ ਚ ਜਿੰਨਾ ਪਾਉਣਾ।
ਕੁਲਚੇ ਸਵਾਦ ਨੇ ਤਾਂ ਜੇ ਖਾਂਦੇ ਰਹੇ ਆ, ਹੋਰ ਹੁਣ ਕੀ ਪਾ।
ਤੈਨੂੰ ਖਵਾਈਏ ਜਿਹੜਾ ਤੈਨੂੰ ਚੇਤਾ ਰਹੇ। ਫੇਰ ਉਹਨਾਂ ਦਾ।
ਸ਼ੇਰੂ ਹੋਣਾ ਦਾ।
ਪਤਾ ਹੋਏ, ਰੱਬ ਰੱਬ ਕਰੋ।
ਓਏ ਆ ਇੱਥੇ ਕਰਤੀ ਆ।
ਕਰਦੇ ਕਰਦੇ ਟੇਪ ਲਾ ਦੇ ਯਾਰ ਜਿੱਥੇ ਜਿੱਥੇ ਮੈਂ ਤੈਨੂੰ ਵੀਡੀਓ ਕਾਲ ਤੇ ਕੰਮ ਕਰਾ ਦੇਣਾ ਜਿੱਥੇ।
ਉਹ ਮੈਂ ਨਹੀਂ ਕਰਾਉਣਾ, ਉਹ ਮੇਰੀ ਐਕਸਟਰਾ ਫੀਸ ਆ।
ਆਲੇ ਪਾ ਇਹ 'ਚ ਸਮਾਨ।
ਉਹ ਪੇਟੀ, ਉਹ ਵੇ ਗੱਤੇ ਦੀ ਪੇਟੀ ਬਾਈ,
ਮੈਂ ਲੱਫੜ ਮਾਰਨੇ, ਬੂਫਰ ਭੇਜਣੇ ਹੁੰਦੇ ਉਹ, ਜੇ ਚੱਕੀ ਹੱਥ ਲਾਇਆ। ਹਾਂ ਲੈ ਜਾ ਉਹ ਥੱਲੇ ਵਾਲੀ, ਉਹ ਥੱਲੇ ਵਾਲੀ ਲੈ ਜਾ, ਇਹ ਨਹੀਂ ਛੇੜਨੀ। ਢਿੱਲੋਂ ਮਜ਼ਾਕ ਨਾ ਮਜ਼ਾਕ, ਇਹ ਨਹੀਂ ਮਿਲਣੀ।
ਉਹ ਦੇ ਜੂੰਗਾ ਪੇਟੀ, ਉਹ ਦੇ ਜੂੰਗਾ ਸੀਰੀਅਸਲੀ,
ਨਹੀਂ ਨਹੀਂ, ਇਹ ਨਹੀਂ ਮਿਲਣੀ। ਨਹੀਂ ਨਹੀਂ, ਕੁਰੀਅਰ ਕਰਨੇ ਹੁੰਦੇ ਇੱਥੇ, ਹੁਣ ਮੈਂ ਤੈਨੂੰ ਪੇਟੀ ਥੋੜੀ ਦੇਣੀ ਆ।
ਉਹ ਦੇ ਜਾਣਾ ਤੈਨੂੰ ਸੀਰੀਅਸਲੀ।
ਨਹੀਂ ਨਹੀਂ, ਨਾ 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 ਨਾ, ਉਹ ਲੈ ਜਾ, ਉਹ ਫਰੈਸ਼ ਵਾਲੀ ਲੈ ਜਾ, ਚੱਲ ਉਹ ਲੈ ਜਾ।
ਛੋਟੀ ਪੇਟੀ ਦੇ ਦੇ ਇੱਕ, ਉਹ ਇੱਕ ਦੇ ਦੇ ਦੇ। ਕਿਹੜੀ ਉਹ ਫਰੈਸ਼ ਵਾਲੀ ਸਮਾਨ ਨਹੀਂ ਲੈਣਾ।
ਲੜ ਪਏ ਪੇਟੀ ਤੇ।
ਤੇਰੇ ਹੀ ਛੱਤਰ ਫਿਰ ਜਾਣੇ, ਤੈਨੂੰ ਮੈਂ ਦੱਸਾਂ, ਪੇਟੀ ਰੱਖ ਦੇ ਉੱਥੇ। ਚੱਲ ਚੱਲ ਜਾ ਵੇ, ਜਾ ਜਾ ਲੈ ਜਾ ਪੇਟੀ ਲੈ ਜਾ, ਸਮਾਨ ਰਹਿਣ ਦੇ।
ਉਹ ਦੇ ਜੂੰਗਾ ਪੇਟੀ ਭਰਾਵਾ,
ਲੈ ਝੋਲਾ ਦੇ ਲੋ।
ਪੇਟੀ ਦੇਣ ਆਉਂਗਾ ਤੂੰ ਫੇਰ।
ਉਹ ਰਹਿਣ ਦੇ ਢਿੱਲੋਂ, ਉਹ ਰੋਹਿਤ ਪੇਟੀ ਆ ਸਾਲਿਆ, ਜੇ ਪਾਤਾ ਨਹੀਂ ਮੈਂ ਪਾ ਦੇਣਾ, ਰਹਿਣ ਦੇ।
ਉਹ ਲੈ ਜੀ ਯਾਰ, ਉਹ ਚ ਨਹੀਂ ਪੈਣਾ ਸਮਾਨ, ਉਹ ਨਹੀਂ ਪੈਣਾ, ਉਹ ਸਮਾਨ ਖੱਲਰ ਜਾਣਾ, ਉਹੀ ਕੰਮ ਨਾ ਕਰ। ਉਹ ਕਿੰਨਾ ਆ ਇੱਧਰ ਦੇਖ, ਹਲੇ ਆ ਵੀ ਡੱਬਾ, ਆ ਵੀ ਡੱਬਾ, ਆ ਵੀ ਡੱਬਾ, ਆ ਵੀ ਡੱਬਾ।
ਓਏ ਮੇਰੀ ਗੱਲ ਸੁਣ। ਨਹੀਂ ਆ ਇੰਨਾ ਸੋਹਣਾ ਤੈਨੂੰ ਬੋਰਾ ਦਿੱਤਾ, ਤੇਰੀ ਸ਼ਾਨ 'ਚ ਫਰਕ ਪੈਂਦਾ ਵੀ ਤੂੰ
ਸੱਚੀ ਉਹੀ ਪੈਣੀ, ਉੱਥੇ ਮੈਂ ਨਹੀਂ ਜਾਣਾ ਜਾਣਾ ਵਾ।
ਬੋਰਾ ਰੱਖ ਲਾ ਮੋਰੇ।
ਉਹ ਨਹੀਂ ਯਾਰ, ਮੰਨਦੀ ਨਹੀਂ ਗੱਲ।
ਕਿਤੇ ਨੀ ਰਾਹ 'ਚ ਤੈਨੂੰ ਕੋਈ ਦੇਖਣ ਲੱਗੀ, ਲੈ ਆ।
ਆ ਕੱਲੇ ਯਾਰ ਦਾ ਲੈਣਾ।
ਉਹ 10 ਰੁਪਈਆ ਦੀ ਨੀ ਗੱਲ, ਡਬਲ ਪੇਟੀ ਭੇਜਣੀ ਪੈਣੀ।
ਉਹ ਲੈ ਲਈ ਯਾਰ,
ਨਹੀਂ ਨਹੀਂ, ਆਹ ਤੇ ਪੇਟੀ ਤੈਨੂੰ ਦੇਤੀ ਮੈਂ। ਜਾ
ਅੰਮੀ ਬੋਰਾ ਨਹੀਂ ਖੜਿਆ, ਦੇਖ ਲੈ ਇਹਨੇ।
ਉਹ ਕਿੰਨਾ ਸਮਾਨ ਉਹ ਥੱਲੇ ਜਾਣਾ।
ਆਹੋ।
ਆ ਉੱਪਰ ਕੋਰੀਅਰ ਕਰਕੇ ਦੇ ਮੈਨੂੰ।
ਜਾ ਚੱਲ ਜਾ।
ਮੈਂ ਨਾ ਬਾਹਰ ਬਸ ਸਮਾਨ ਆਇਆ ਕੋਰੀਅਰ ਤੇ ਯਾਰ, ਰੋਟੀ ਪਾਣੀ ਬਾਹਰ ਖਾਣਾ ਗਰਮੀ ਉਹ ਕੋਈ ਨਾ ਹੁੰਦੀ ਹੋਈ ਗਰਮੀ ਨੂੰ ਗੁੱਸਾ ਕਰਦਾ
ਆ ਨਿਉਣ ਏਦਾਂ ਤੂੰ ਖਰਾਬ ਕਰ ਲੈਣੀ ਮੈਨੂੰ ਹੁਣ।
ਇਹ ਸਮਾਨ ਲੈ ਕੇ ਕਿੱਦਾਂ ਆਇਆ ਸੀ ਇੰਨਾ?
ਇੰਨਾ ਥੋੜੀ ਜਿਹਾ ਹੁੰਦਾ ਸੀਗਾ, ਲੈ ਕੇ ਦਿੱਤਾ ਜਾਂਦਾ ਸੀਗਾ।
ਹਾਂ, ਸਾਡੀ ਸਪਰੇਅ ਵੀ ਲੈ ਚੱਲਾ।
ਇਹ ਸਪਰੇਅ ਦੇ ਪੈਸੇ ਪਾਉਣੇ ਆ, 3500 ਰੁਪਇਆ ਪਾ ਦੀ ਰਲਾ ਮਿਲਾ ਕੇ ਸਭ ਕਾ ਹੈਗਾ। ਏ
ਚੈੱਕ ਕਰ ਲਈ ਯਾਰ।
ਚੈੱਕ।
ਜਾ ਚੱਲ ਜਾ, ਉਹ ਪਰਿਓਂ ਚੱਕ ਲਾ ਉਹਦੇ।
ਆਹ ਪਲਿੰਗਰ ਵਾਲੇ
ਆਹੋ, ਇੱਕ ਉਧਰ ਵੀ ਪਿਆ ਆ, ਉਹ ਇੱਕ ਉਧਰ ਪਿਆ ਭਰਾਵਾ। ਉਹ ਬਿਮਾਰ ਗਏ
ਸਾਡਾ ਨਾ ਕੁਛ ਲੈ ਜੀ।
ਲੈ ਕੇ ਜਾਉਂ ਹੁਣ ਤਾਂ ਮੈਂ, ਜੇ ਮੈਨੂੰ ਵਾਰ ਵਾਰ ਕਹੋਗੇ। ਆਈ ਚਾ ਕਰਾਂਗੇ ਸਮਾਨ ਆ ਚੱਲਦੀ ਨਹੀਂ ਹੁਣ, ਹੋਰ ਕੀ ਸੀ ਯਾਰ।
ਬਸ ਤਾਂ ਹੋ ਗਿਆ ਸਮਾਨ ਹੋਰ ਹੁਣ ਮੈਂ ਕੀ।
ਆ ਜਿਹੜੀਆਂ
ਹਾਂ ਖਿੱਚ ਕੇ
ਤੇਰੀ ਭੈਣ ਨੂੰ ਇਹਨੇ ਟੇਪ ਸਾਰੀ ਮੁਕਾ ਜਾਣੀ, ਮੇਰਾ ਕੁਰੀਅਰ ਕੱਲ ਦਾ ਨਾ ਰਹਿ ਜਾਣਾ।
ਢਿੱਲੋਂ ਵੀਰ, ਜਾ ਪੱਖਾ ਬੰਦ ਕਰਕੇ ਆਈ। ਕਰੀ ਮੜ ਜਾ।
ਲਾ ਥੱਲੇ ਨੂੰ, ਥੱਲੇ ਨੂੰ ਕਰਕੇ ਐਨ ਸਿੱਧਾ ਰੋਡ
ਤੇਰੇ ਥੱਲੇ ਵੀ ਲਾ ਦੇਣੀ ਮੈਂ ਇਹਨਾਂ ਨੂੰ ਦੱਸਾਂ, ਭਾਗਾ ਇਹਦਾ
ਬਸ ਕਰੋ ਕਰਨ, ਬਸ।
ਬਸ ਤੇ ਆ ਨਾ, ਵਧੀਆ ਪਿਆ ਨਾ।
ਕੁਰੀਅਰ ਤਿਆਰ।
ਆ ਵੀ ਮੈਂ ਵੀ ਟੇਪ ਆਇਆ।
ਪਟਾਈਆਂ ਨਾਲ ਵੀ ਦੋ ਚਾਰ ਪੱਟੀ ਬੰਨ ਦੀ।
ਨਾ
ਉਹ ਏਦਾਂ ਬਾਰੇ ਇਹਦੇ ਨਾਲ ਟੇਪ ਲਾ ਦੇ, ਟੇਪ ਲਾ ਦੇ।
ਹੁਣ ਤੇਰੇ ਮੈਂ ਟੇਪ ਹੋਰ ਨਾ ਕਿਤੇ ਲਾ ਦੇਵਾਂ, ਜਾ ਭੱਜ ਜਾ ਇੱਥੋਂ, ਆਰ ਭਾਰਾ ਇੱਥੋਂ।
ਇੱਕ
ਬਹਾਨੇ ਨਾਲ ਸਾਡੀ ਟੇਪ ਖਤਮ ਕਰੀ ਜਾਂਦਾ।
ਇਹ ਨਾ ਟੇਪ ਨੂੰ ਹੱਥ ਪਾਇਆ, ਇੱਧਰ ਆ ਜਾ, ਮੈਂ ਕਰ ਦੇਣਾ ਉਹਨੂੰ ਪੱਕੀ ਉਦੋਂ।
ਕੰਨ ਕੂਲਰ ਤੇ ਹੱਥ ਲਾ ਦੋ, ਬੰਦ ਕਰ ਦੋ।
ਨਾ ਖੋਲੀ
ਮਾੜੀ
ਸਾਡਾ ਬੰਦਾ ਹੈ ਨਹੀਂ ਅੱਜ ਦੇ ਤਾਂ ਨਿੰਬਤ ਹੱਥ।
ਪਰੇ ਕਰੇ ਬੰਦਾ ਕੱਚੀ ਦੇ
ਕਰੇ ਬੰਦਾ ਕੱਚੀ ਤੇ। ਮਿੱਤਰੋ ਆਪਾਂ ਸਵੇਰ ਦੇ ਤਾਂ ਆਪਾਂ ਵਿਹਲੇ ਹੀ, ਕੱਲ ਆਪਾਂ ਥੋੜਾ ਕੀਤਾ ਸੀ ਕੰਮ, ਤੇ ਹੁਣ ਆਪਣੇ ਕੋਲ ਆਇਆ ਸੀ ਅਮਰ ਭਾਜੀ, ਤੇ ਅਮਰ ਭਾਜੀ ਵਾਲਾ ਗੱਡੀ ਦਾ ਆਪਾਂ ਬਣਾਉਣਾ ਸੀ ਬਲੌਗ, ਭਾਈ ਦੇ ਚੈਨਲ ਤੇ ਪਾਉਣਾ ਸੀਗਾ।
ਪੱਕੀ ਦੇ ਇਹਨਾਂ ਨੇ ਟਾਇਰ ਬਹੁਤ ਕਰਤਾ।
ਸੋ ਜਾ ਕੇ ਤੁਸੀਂ ਉਹ ਵੀ ਦੇਖ ਲਿਓ, ਡਿਟੇਲ ਵੀਡੀਓ ਸਫਾਰੀ ਦੀ ਚਾਹੀਦੀ ਹੋਵੇ ਹਨਾ, ਵੱਡੇ ਵੱਡੇ ਵੀਲਾਂ ਵਾਲੀ ਸਫਾਰੀ ਦੀ, ਤੇ ਉਹ ਆਪਾਂ ਲਿੰਕ ਤੁਹਾਨੂੰ ਉੱਪਰ ਪਾ ਦੇਵਾਂਗੇ, ਜਾ ਕੇ ਦੱਬ ਕੇ ਕਰੋ ਸ਼ੇਅਰ,
ਨਾਲੇ ਸਭ ਤੋਂ ਵੱਡੀ ਗੱਲ, ਕਰਨ ਭਾਈ ਦੀ ਬਾਤ ਦੇ ਵਿੱਚ ਵਲੋਗ ਆ ਰਿਹਾ।
ਠੀਕ ਆ। ਤੇ ਪੂਰੀ ਡਿਟੇਲ ਆ, ਕੋਈ ਵੀ ਹੋਰ ਇਨਫੋਰਮੇਸ਼ਨ ਚਾਹੀਦੀ ਹੋਵੇ ਤੇ ਭਾਈ ਦੀ ਆਈਡੀ ਹੈਗੀ ਅਮਰ ਸਾਹਿਬ, ਜਾ ਕੇ ਚੈੱਕ ਕਰ ਲਿਓ। ਤੇ ਕੋਈ ਵੀ ਗੱਲਬਾਤ ਪੁੱਛਣੀ ਹੋਵੇ, ਬਾਕੀ ਹੁਣ ਅਸੀਂ ਇੱਥੇ ਰੀਲਾਂ ਰੂਲਾਂ ਬਣਾਉਂਦੇ ਸੀਗੇ, ਮੈਂ ਇੱਕ ਅੱਧੀ ਰੀਲ ਵਿੱਚ ਪਾ ਦੂੰਗਾ, ਤੁਸੀਂ ਦੇਖ ਲਿਓ। ਬਾਕੀ ਭਰਾ ਨੂੰ ਜਾ ਕੇ ਕਰਿਓ ਦੱਬ ਕੇ ਪਿਆਰ ਦਿਓ, ਤੇ ਜਾ ਕੇ ਫੋਲੋ ਵੀ ਕਰ ਲਿਓ ਤੇ ਜਾ ਕੇ ਸਬਸਕ੍ਰਾਈਬ ਵੀ ਕਰਿਓ, ਮੈਂ ਲਿੰਕ ਪਾ ਦੇਣਾ ਦੋਨੇ ਚੀਜ਼ਾਂ ਦਾ। ਹੁਣ ਆਪਾਂ ਰੀਲਾਂ ਰੂਲਾਂ ਹੋਰ ਬਣਾ ਲਈਏ ਰੋਡ ਤੇ। ਯਾਰ ਇਹਨੂੰ ਕਰ ਲਓ ਯਾਰ ਫੋਲੋ ਜਾ ਕੇ ਯਾਰ, ਆ ਪੇਜ ਇਹਨੇ ਬਣਾਇਆ ਮੈਸੀ ਦਾ, ਉੱਤੇ ਨਾਂ ਦਿਖਾ ਮੜਾ, ਨਾਂ ਦਿਖਾ ਦੇ।
ਕੀ ਹੋਏ ਆ? ਆ ਦੇ ਇਹਨੂੰ ਗਏ 1035 ਵਾਲੇ।
1035 ਵਾਲੇ। ਓਏ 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 ਹੋਏ ਆ ਯਾਰ, ਮੈਂ ਛਤਰੀ ਦਾ ਫੈਨ ਆ, ਹੋਰ ਗੱਲਾਂ ਦੀਆਂ ਗੱਲਾਂ। ਮੈਂ ਆ ਲਾਈਟਾਂ ਛੱਡੀ ਮਾੜਾ ਛਤਰੀ ਵਾਲੀਆਂ। ਓਏ ਹੋਏ ਹੋਏ ਹੋਏ, ਕੀ ਹੋਇਆ? ਤੂੰ ਅਮਰ ਆਉਣ ਵਾਲਾ ਕੰਮ ਫੁੱਲ ਸਾਈਜ਼ ਹੀ ਲਾਤਾ ਮੋਰੇ ਨੇ। ਓਏ ਓਦਾਂ ਮਜ਼ਾਕ ਦੀ ਗੱਲ ਨਹੀਂ, ਜੱਸੀ ਕਹਿਰ ਕਰਾ ਗਿਆ ਓਏ ਛਤਰੀਆਂ ਵਾਲੀ। ਇਹ ਤੇ ਲੱਗੇ ਮਿੱਤਰੋ 6 ਆ, ਮਗਰਲੇ ਚੱਲਦੇ ਆ, ਬੰਦ ਕੀਤੇ ਆ ਸਾਰੇ ਚੱਲਦੇ ਆ? ਕਿੰਨੇ ਚੱਲਦੇ ਹੁਣ ਟੋਟਲ?
10 ਆ ਅੱਗੇ 12 ਸੀ, ਦੋ ਬੰਦ ਕਰ।
10, ਦੋ ਬੰਦ ਕਰਤੇ ਹੁਣ 10 ਆ, ਬਾਕੀ ਸਕਰੀਨ ਆ ਮਗਰ। ਇਹ ਚ ਸਾਰੀ ਲੁੱਕ ਆਪਾਂ ਬੈਟਮੈਨ ਵਾਲੀ ਦਿੱਤੀ ਆ ਹਨਾ, ਛਤਰੀ 'ਚ ਵੀ ਉਹੀ ਲੁੱਕ ਆਉਂਦੀ ਆ।
ਐਰੋਡਾਇਨਾਮਿਕ ਜਿਹਾ ਕੀਤਾ ਥੋੜਾ ਜਿਹਾ।
ਹਾਂ
ਬਿਆਨਬਾਜ਼ੀ ਕਰੋ, ਕੀ ਕਰਦੇ ਆ? ਬਿਆਨ।
ਇਹ ਆਪਾਂ ਨਾ ਇਹਦਾ ਵਾਪਸੀ ਵਾਲ ਬਦਲਣਾ ਸੀਗਾ। ਵਾਪਸੀ ਵਾਲ ਦਾ ਕਰਕੇ ਕਈ ਵਾਰੀ ਪਿਕਅਪ 'ਚ ਬਹੁਤ ਪ੍ਰੋਬਲਮ ਆਉਂਦੀ ਆ, ਉਹਦਾ ਕਰਕੇ ਆਪਾਂ ਇਹਦਾ ਵਾਪਸੀ ਵਾਲ ਬਦਲਣਾ ਸੀ। ਤੇ ਉਦਾਂ ਕਈਆਂ ਦੇ ਇੱਥੇ ਵਾਪਸੀ ਵਾਲ ਹੁੰਦਾ। ਮੈਂ ਜਦੋਂ ਉਹਨੂੰ ਖੋਲ੍ਹਿਆ, ਮੈਂ ਕਿਹਾ ਇਹ ਤੇ ਖੋਤੇ ਖੂਹ ਜਾਂਦਾ, ਵਾਪਸੀ ਵਾਲ ਕਿੱਥੇ ਗਿਆ? ਉਹ ਫਿਲਟਰ ਤੇ ਲੱਗਾ ਹੋਇਆ। ਹੁਣ ਫਿਲਟਰ ਖੋਲ੍ਹ ਕੇ ਬਦਲਦੇ ਆ। ਕਈ ਵਾਰੀ ਇਦਾਂ ਹੁੰਦਾ ਜਿੱਦਾਂ ਵਾਪਸੀ ਵਾਲ ਸਹੀ ਨਹੀਂ ਕੰਮ ਕਰਦਾ, ਉਹਦਾ ਕਰਕੇ ਟਰੈਕਟਰਾਂ 'ਚ ਬਹੁਤ ਪ੍ਰੋਬਲਮ ਆਉਂਦੀ। ਕਈ ਭਰਾ ਜਿਹੜੇ ਇਦਾਂ ਦੇ ਵੀ ਆ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ, ਉਹਨਾਂ ਨੇ ਪੰਪ ਵੀ ਕਰਾ ਲਿਆ, ਕਈ ਕੁਝ ਕਰਾ ਲਿਆ, ਪਰ ਇਹ ਗੱਲ ਉੱਥੇ ਦੀ ਉੱਥੇ ਰਹਿ ਜਾਂਦੀ। ਸੋ ਇਹਦਾ ਬੜਾ ਰੋਲ ਆ, ਮਤਲਬ ਕਿੰਨੇ ਦਾ 100 ਰੁਪਈਏ ਦਾ ਆ ਸਾਰਾ, 130 ਦਾ ਓਰੀਜਨਲ, ਤੇ ਖਰਚਾ ਕਈਆਂ ਦਾ 20-20 ਹਜ਼ਾਰ ਦਾ ਵੀ ਕਰਾ ਦਿੰਦਾ। ਬੜੀ ਸ਼ੈ ਆ ਇਹ।
ਉਹ ਉੱਤੇ ਹੀ ਕਰੀ ਜਾਂਦੀਆਂ, ਬੋਤਲ ਨਾਲ ਝੂਟਦੀਆਂ। ਬਸ ਕੱਲਾ ਇਹਦਾ ਇੱਕੋ ਹੀ ਕਰਨਾ।
ਅੱਜ ਆਹੋ ਇਹ ਕਰਕੇ ਤੇ ਫਿਰ ਤੇਲ ਤੂਲ ਪਵਾ ਕੇ ਲਿਆਉਣਾ, ਤੇਲ ਹੈ ਨਹੀਂ ਇੱਕ ਵਾਰੀ। ਜੋ ਕੋਈ ਨਾ ਕੋਈ ਆ ਜਾਂਦਾ ਉਦੋਂ ਚੇਤਾ ਆਉਂਦਾ ਵੀ ਵਿੱਚ ਤੇਲ ਹੈ ਨਹੀਂਗਾ। ਮਿੱਤਰੋ, ਆਹ ਬਦਲਿਆ ਆਪਾਂ ਵਾਪਸੀ ਵਾਲ। ਹੁਣ ਇਹਦਾ ਮੈਂ ਤੁਹਾਨੂੰ ਦੱਸਦਾ ਜਿੱਦਾਂ ਆਪਾਂ ਨੂੰ ਪਤਾ ਕਿੱਦਾਂ ਲੱਗਦਾ ਕਿ ਖਰਾਬ ਆ ਕਿ ਕੀ ਆ, ਹਨਾ। ਇਹ 'ਚ ਜਿਹੜਾ ਆਪਾਂ ਵਾਪਸੀ ਵਾਲ ਪਾਇਆ, ਮੈਨੂੰ ਚੇਤਾ ਨਹੀਂ ਰਿਹਾ ਤੁਹਾਨੂੰ ਦੱਸਣਾ ਤਾਂ ਨਹੀਂ, ਮੈਂ ਉਹ ਵੀ ਤੁਹਾਨੂੰ ਚੈੱਕ ਕਰਾਉਣਾ ਸੀ ਪਹਿਲਾਂ। ਇਹਨੂੰ ਨਾ ਜਿਹੜਾ ਆਹ ਸੁਰਾਖ ਆ ਇਹਦਾ, ਆਹ ਵਾਲਾ, ਇਹ ਤੇ ਇੱਥੇ ਇੱਥੇ ਇਹਦੇ ਵਿੱਚ ਸਪਰਿੰਗ ਹੁੰਦਾ ਤੇ ਵਿੱਚ ਇਹਦੇ ਨਿੱਕਾ ਜਿਹਾ ਦਾਣਾ ਹੁੰਦਾ, ਪਤਾ ਨਹੀਂ ਹੁਣ ਕੈਮਰੇ ਨੇ ਮਤਲਬ ਨੋਟ ਕਰਨਾ ਕਿ ਨਹੀਂ। ਇਹਦੇ ਵਿੱਚ ਨਾ ਗੋਲ ਜਿਹਾ ਬੰਟਾ ਹੁੰਦਾ ਤੇ ਉਹ ਸਪਰਿੰਗ ਉਹਨੂੰ ਨੱਪ ਕੇ ਰੱਖਦਾ। ਇਹ ਜਦੋਂ ਤੁਸੀਂ ਵਾਪਸੀ ਵਾਲ ਚੈੱਕ ਕਰਨਾ ਤੁਹਾਡਾ ਖਰਾਬ ਆ ਕਿ ਸਹੀ, ਇਹਨੂੰ ਨਾ ਤੁਸੀਂ ਇੱਥੇ ਜੀਭ ਲਾ ਲੈਣੀ, ਜਿੱਦਾਂ ਬੁੱਲ ਲਾ ਲਿਆ, ਐਦਾਂ ਹਵਾ ਖਿੱਚ ਕੇ ਇਹਨੇ ਜੁੜ ਜਾਣਾ। ਜੇ ਬੁੱਲ ਨਾਲ ਜਾਂ ਜੀਭ ਨਾਲ ਜੁੜ ਗਿਆ, ਮਤਲਬ ਕਿ ਇਹ ਸਹੀ ਆ। ਜਿੰਨੀ ਜ਼ਿਆਦਾ ਇਹ ਪਕੜ ਕਰੂਗਾ, ਇਹਦਾ ਮਤਲਬ ਇਹ ਸਹੀ ਚੀਜ਼ ਆ। ਹੁਣ ਮੈਂ ਤੁਹਾਨੂੰ ਆਪਦੇ ਵਾਲੇ ਦਾ ਦਿਖਾਉਣਾ ਜਿਹੜਾ ਆਪਾਂ ਵਿੱਚੋਂ ਕੱਢਿਆ, ਦੇਖਿਓ ਇਹ ਚੋਂ ਹਵਾ ਲੀਕ ਹੋਈ ਜਾਂਦੀ, ਇਹਦਾ ਮਤਲਬ ਇਹ ਜਮਾਂ ਕੰਮ ਨਹੀਂ ਸੀ ਕਰਦਾ, ਐਨ ਖਾਲੀ ਜਿੱਦਾਂ ਹੁੰਦਾ ਨਾ ਵਿੱਚੋਂ ਆਰੇ ਹਵਾ ਨਿਕਲੀ ਜਾਂਦੀ ਉਦਾਂ ਹੀ ਬਾਹਰ, ਨਾ ਖਿੱਚਦਾ ਆ ਨਾ ਹਵਾ ਬਾਹਰ ਆਉਣੀ ਚਾਹੀਦੀ। ਜਿਹੜਾ ਆਪਾਂ ਵਿੱਚ ਪਾਇਆ ਵਾਪਸੀ ਵਾਲ, ਉਹਦੇ ਮੈਂ ਪਹਿਲਾਂ ਚੈੱਕ ਕੀਤਾ ਸੀ, ਉਹਨੂੰ ਆਪਾਂ ਜੋੜ ਕੇ ਦੇਖਿਆ, ਉਹ ਐਨ ਫੁੱਲ ਪਕੜ ਕਰਦਾ ਸੀ। ਸੋ ਇੱਥੋਂ ਪਤਾ ਲੱਗਦਾ ਕਿ ਮਤਲਬ ਹੁਣ ਇਹਨੂੰ ਕਿੰਨਾ ਫਰਕ ਪਊਗਾ, ਬਾਕੀ ਆਪਾਂ ਅੱਗੇ ਤੁਹਾਨੂੰ ਬਲੌਗ 'ਚ ਦੱਸ ਦੇਵਾਂਗੇ। ਇਹ ਨਿੱਕੀ ਜਿਹੀ ਚੀਜ਼ ਆ, ਪਰ ਇਹਦਾ ਮਤਲਬ ਵੀ ਹਿਸਾਬ ਲਾ ਲਓ ਵੀ ਮੋਲ ਬਹੁਤ ਆ ਇਹਦੇ ਵਿੱਚ, ਰੋਲ ਇਹਦਾ ਬਹੁਤ ਜ਼ਿਆਦਾ। ਹੁਣ ਇਹਦੇ ਨਾਲ ਇਹਦੀ ਪਿਕਅਪ ਵੀ ਵਧਣੀ ਆ, ਇਹ ਬੈਠੂਗਾ ਵੀ ਘੱਟ। ਜਿੱਦਾਂ ਮਤਲਬ ਜਿਹੜਾ ਵਾਪਸੀ ਵਾਲ ਹੁੰਦਾ ਤਾਂ ਬਹੁਤ ਮੇਨ ਰੋਲ ਹੁੰਦਾ, ਜਿੰਨਾ ਘੱਟ ਤੇਲ ਵਿੱਚ ਦੀ ਘੁੰਮ ਕੇ ਵਾਪਸ ਜਾਊਗਾ, ਸਮਝਦੇ ਆ ਮੇਰੀ ਗੱਲ, ਓਨਾ ਹੀ ਉਹਦੇ ਪਿਕਅਪ ਨੂੰ ਵੱਧ ਫਰਕ ਪਊਗਾ ਟਰੈਕਟਰ ਦੀ ਨੂੰ। ਇਹ ਹੁਣ ਸਿੱਧਾ ਖਾਲੀ ਹੋਇਆ ਇੱਕ ਹਿਸਾਬ ਦਾ ਇਹ ਅੱਜ ਬਿਲਕੁਲ ਵੀ 0% ਵੀ ਕੰਮ ਨਹੀਂ ਕਰਦਾ। ਜੇ ਆਪਾਂ ਕਹਿ ਦਈਏ ਨਾ 5-7% ਵੀ ਫਰਕ ਨਹੀਂ ਇਹ ਕਰਦਾ। ਸੋ ਇਹਦਾ ਬਹੁਤ ਰੋਲ ਆ। 130 ਰੁਪਈਆਂ ਦੀ ਚੀਜ਼ ਆ ਮੇਰਾ ਵੀਰ। ਜਦੋਂ ਕਿਸੇ ਨੂੰ ਭਰਾ ਨੂੰ ਇਦਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਜ਼ਰੂਰ ਚੈੱਕ ਕਰਿਆ ਕਰੋ। ਜਾਂ ਜ਼ਿਆਦਾਤਰ ਟਰੈਕਟਰਾਂ ਦੇ ਇੱਥੇ ਹੁੰਦਾ ਜੀ ਵਾਪਸੀ ਵਾਲ, ਜਾਂ ਜਿੱਦਾਂ ਮੇਰੇ ਵਾਲੇ ਦੇ ਇੱਥੇ ਸੀਗਾ, ਇਹਨਾਂ ਦੇ ਇੱਥੇ ਹੁੰਦਾ, ਠੀਕ ਆ। ਇਹ ਮਤਲਬ ਜ਼ਰੂਰੀ ਆ ਇਹ ਚੀਜ਼ਾਂ ਨਿੱਕੀਆਂ ਨਿੱਕੀਆਂ। ਇਹ ਆਪਾਂ ਚੱਲ ਆਪਾਂ ਬਾਈ ਕਰਦੇ ਨੇ, ਆਪਾਂ ਫੇਰ ਵੀ ਤੁਹਾਨੂੰ ਦੱਸ ਦਿੱਤਾ ਵੀ ਹੋ ਸਕਦਾ ਕਿਸੇ ਵੀਰ ਦੇ ਕੰਮ ਆ ਜਾਵੇ, ਹਨਾ। ਚਲੋ ਹੁਣ ਆਪਾਂ ਚੱਲਦੇ ਜੇ ਤੇਲ ਪਵਾ ਕੇ ਲੈ ਕੇ ਆਉਣਾ, ਸਮਾਨ ਰੱਖੀਏ ਉੱਧਰ ਤੇ ਸ਼ਟਰ ਇਹਦਾ ਕਰੀਏ ਬੰਦ, ਆਪਾਂ ਚੱਲਦੇ ਹਾਂ। ਕੀ ਦਿਖਾਉਣਾ ਤੁਹਾਨੂੰ ਮੈਂ, ਆਪਾਂ ਵੀ ਥੋੜਾ ਟਾਈਮ ਪਹਿਲਾਂ ਨੋਟਿਸ ਕੀਤਾ ਸੀਗਾ, ਮੈਂ ਵੀ ਚੱਲ ਤੁਹਾਨੂੰ ਵੀ ਦੱਸ ਦਵਾਂ। ਉਹ ਲਾਈਟਾਂ ਚੈੱਕ ਕਰੋ, ਇੱਕ ਦਾ ਕਲਰ ਹੋਰ ਆ ਤੇ ਦੋ ਚਾਰਾਂ ਦਾ ਹੋਰ ਆ, ਠੀਕ ਆ। ਤੇ ਪਈਆਂ ਇੱਕੋ ਥਾਂ ਤੇ ਸੀਗੀਆਂ ਭਾਈ ਦੇ ਕੋਲ, ਹਰਮਨ ਕੋਲ। ਤੇ ਉਹ ਹੁਣ ਸਾਨੂੰ ਪਤਾ ਲੱਗਾ ਵੀ ਜੋ ਜਗਾ ਕੇ ਦੇਖੀ ਦੀਆਂ ਉਦੋਂ ਸਾਨੂੰ ਪਤਾ ਲੱਗਾ ਐਂ ਕਹਾ ਚੱਲ ਹੁਣ ਸਹੀ ਹੈ, ਕੰਬੀਨੇਸ਼ਨ ਜਿਹਾ ਬਣ ਗਿਆ, ਸੈਂਟਰ ਵਾਲੀ ਹੋਰ ਆ ਤੇ ਬਾਹਰਲੀਆਂ ਹੋਰ ਆ ਚਾਰ। ਤੇ ਹੁਣ ਚੱਲੀ ਜਾਣ ਦਿੰਨੇ ਇਦਾਂ ਹੀ। ਬਾਕੀ ਹੁਣ ਮੈਂ ਚੱਲਿਆ ਮਾੜਾ ਤੇਲ ਜਿਹਾ ਪਾਉਣ, ਤੇਲ ਪਵਾ ਲਈਏ, ਹੈ ਨਹੀਂਗਾ ਮੁੜ ਕੇ ਕੋਈ ਨਾ ਕੋਈ ਭਰਾ ਆ ਜਾਂਦਾ, ਫਿਰ ਰੀਲਾਂ ਰੂਲਾਂ ਬਣਾਉਣੀਆਂ ਹੁੰਦੀਆਂ ਆ ਤੇ ਮੁੜ ਕੇ ਉਦੋਂ ਪਤਾ ਲੱਗਦਾ ਵੀ ਤੇਲ ਘੱਟ ਆ, ਹਨਾ। ਤੇ ਨਾਲੇ ਮਾੜਾ ਚੈੱਕ ਕਰਿਆ ਆਉਣੇ ਇਹਨੂੰ। ਲਓ ਵੀ ਆਪਾਂ ਤੇਲ ਪਵਾਇਆ ਸੀਗਾ ਤੇ ਮੈਂ ਮਹਿਕ ਨੂੰ ਫੋਨ ਕੀਤਾ, ਮੈਂ ਕਿਹਾ ਚੱਲ ਜਾ ਆਉਣੇ ਉਧਰ ਨੂੰ, ਉਹ ਆਪ ਕਪੂਰਥਲੇ ਗਿਆ ਸੀਗਾ। ਤੇ ਹੁਣ ਆਪਾਂ ਚੱਲਦੇ ਵਾਪਸੀ। ਅੱਜ ਮੈਂ ਟਰੈਕਟਰ ਮੱਠੇ ਮੱਠੇ ਚਲਾਇਆ, ਅੱਜ ਮੈਂ ਭਜਾਇਆ ਨਹੀਂ। ਬਾਕੀ ਹੁਣ ਪੰਪ ਦੀ ਅੱਤ ਕਰਾਵਾਂਗੇ ਤੇ ਬਹੁਤ ਵੀਰ ਮੇਰੇ ਆਂਦੇ ਜਿਹੜਾ ਕੰਮ ਆਉਣ ਵਾਲਾ ਪੰਪ ਆਪਣੇ ਵਾਲਾ, ਜਿਹੜਾ ਹੁਣ ਆਪਾਂ ਨਵਾਂ ਫਿੱਟ ਕਰਨਾ ਇਹਦੇ 'ਚ, ਤੇ ਜੇ ਉਹ ਕਾਮਯਾਬ ਰਿਹਾ ਤਾਂ ਆਪਾਂ ਤੁਹਾਨੂੰ ਦੱਸਾਂਗੇ, ਜੇ ਨਾ ਵੀ ਕਾਮਯਾਬ ਹੋਇਆ ਤਾਂ ਵੀ ਦੱਸਾਂਗੇ। ਇਹ ਨਹੀਂ ਕਿ ਮਤਲਬ ਨਹੀਂ ਤਾਂ ਆਪਾਂ ਘਬਲਾ ਕਰ ਜਾਵਾਂਗੇ ਗੱਲ ਦਾ ਵਿੱਚੋਂ। ਤੇ ਬਾਕੀ ਮੇਰਾ ਵੀਰ ਵਲੌਗ ਨੂੰ ਇੰਜੋਏ ਕਰਿਆ ਕਰੋ, ਦੱਬ ਕੇ ਲਾਈਕ ਕਰਿਆ ਕਰੋ, ਠੀਕ ਆ। ਤੇ ਪੰਪ ਹੁਣ ਕਰਦੇ ਆ 5-7 ਦਿਨਾਂ ਦੀ ਫਿੱਟ ਕਰਦੇ ਪੰਪ ਦੂਜਾ, ਤੇ ਫੇਰ ਤੁਹਾਨੂੰ ਦੱਸਾਂਗੇ ਵੀ ਉਹਦੇ ਵਿੱਚ ਆਪਾਂ ਪਲੰਜਰ ਕਿਹੜੇ ਪਾਏ ਆ ਤੇ ਜੇ ਨੋਜ਼ਲਾਂ ਆਪਾਂ ਬਦਲਣੀਆਂ ਆ ਉਹ ਆਪਾਂ ਕਿਹੜੀਆਂ ਪਾਉਣੀਆਂ ਆ, ਸਾਰਾ ਜੁਗਾੜਮੈਂਟ ਦੱਸਾਂਗੇ ਮੇਰਾ ਵੀਰ। ਬਾਕੀ ਹੁਣ ਪਹੁੰਚਦੇ ਆ ਘਰ ਨੂੰ। ਤੇ ਇੱਕ ਰਾਤ ਦੇ ਵੇਲੇ ਵੀਡੀਓ ਸਾਫ਼ ਨਹੀਂ ਬਣਾਉਂਦਾ ਆਈਫੋਨ, ਪਤਾ ਨਹੀਂ ਕੀ ਚੱਕਰ ਆ, ਬਿੰਦੀਆਂ ਬਿੰਦੀਆਂ ਜਾਂ ਕੁਆਲਿਟੀ ਮਰ ਜਾਂਦੀ ਸਾਰੀ। ਲਓ ਮਿੱਤਰੋ, ਆਪਾਂ ਚੱਲੇ ਕਪੂਰਥਲੇ ਨੂੰ ਮਾੜਾ ਜਿਹਾ, ਤੇ ਇਹ ਆ ਜੀ ਅਗਲਾ ਦਿਨ। ਕੱਲ ਆਪਾਂ ਅਮਰ ਭਾਜੀ ਹੁਣੀ ਆਏ ਸੀਗੇ, ਉਹਨਾਂ ਦੇ ਨਾਲ ਇੱਕ ਦੋ ਕੰਮ ਕੀਤੇ ਤੇ ਉਹਨਾਂ ਦੀ ਵੀਡੀਓ ਸ਼ੂਟ ਕਰਨੀ ਸੀ ਉਹ ਕੀਤੀ, ਰੀਲਾਂ ਰੂਲਾਂ ਬਣਾਈਆਂ, ਹੋਰ ਲੈਟਰਨ ਬਿਟਰਨ ਨਿੱਕੇ ਮੋਟੇ ਕੰਮ ਕਰਨ ਵਾਲੇ ਸੀਗੇ। ਸੋ ਹੁਣ ਆਪਾਂ ਅੱਜ ਚੱਲੇ ਆ ਜੀ, ਇੱਕ ਤਾਂ ਆਪਾਂ ਬਾਈ ਸਪੇਨ ਵਾਲੇ ਵੀਰ ਦੇ ਲਈ ਨੌਜਲਾਂ ਦੇ ਪੈਪ ਲਿਆਉਣੇ ਆ, ਫਿਰ ਜਿਹੜੀ ਮਗਰ ਇਹ ਕਿਹੜਾ ਪੰਪ ਆ ਆਪਾਂ ਜਿਹੜਾ ਹੁਣ ਕਰਾਇਆ, ਮੈਨੂੰ ਇੱਕਦਮ ਨਾਂ ਉਹਦਾ ਚੇਤਾ ਭੁੱਲ ਜਾਂਦਾ, ਗਵਰਨਰ ਪੰਪ ਦੇ ਮਗਰ ਜਿਹੜੀ ਉਹ ਚਿੜੀ ਜਿਹੀ ਲੱਗਦੀ ਹੁੰਦੀ ਰੇਸ ਵਾਲੀ ਤੇ ਚੋਕ ਵਾਲੀ, ਆਪਾਂ ਉਹ ਜੁਗਾੜ ਲੈ ਕੇ ਆਉਣਾ ਜੀ। ਫੇਰ ਮੇਰਾ ਵੀਰ ਉਸ ਤੋਂ ਬਾਅਦ ਚ ਆਪਾਂ ਜਾਣਾ ਇੱਕ ਜਿੱਥੇ ਮਤਲਬ JCB ਵਗੈਰਾ ਦਾ ਸਮਾਨ ਮਿਲਦਾ ਆ, ਇੱਕ ਉਹ ਵੀ ਸ਼ੈ ਬਾਹਰ ਭੇਜਣੀ ਆ ਨਾਲ ਹੀ। ਤੇ ਬਾਈ ਕਹਿੰਦਾ ਸੀਗਾ ਫਿਰ ਇੱਕੋ ਵਾਰੀ ਹੋ ਜਾਊਗਾ, ਕਿਉਂਕਿ ਟਰਬੋ ਵੀ ਹਲੇ ਉਹਦੇ ਆਉਣੀ ਆ, ਟਰਬੋ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ। ਤੇ ਟਰਬੋ ਆਊਗੀ ਫਿਰ ਉਹ ਵੀ ਦਿਖਾਉਣੇ ਕਿੰਨੇ ਨੰਬਰ ਦੀ ਬਾਈ ਨੇ ਟਰਬੋ ਲਾਉਣੀ ਆ ਫੋਰਡ ਨੂੰ ਬਾਹਰ। ਤੇ ਬਾਕੀ JCB ਵਾਲਾ ਸਮਾਨ ਦੇਖਦੇ ਆ ਆਪਾਂ ਨੂੰ ਕਪੂਰਥਲੇ ਨੂੰ ਕਿੱਥੋਂ ਕੁ ਮਿਲਦਾ। ਤੇ ਹੁਣ ਚੱਲਦੇ ਆ ਕਪੂਰਥਲੇ ਨੂੰ, ਪਹੁੰਚਦੇ ਆ ਉੱਥੇ।
ਮਿੱਤਰੋ, ਆਪਾਂ ਗਏ ਕਪੂਰਥਲੇ ਨੂੰ ਤੇ ਕਪੂਰਥਲੇ ਆਪਣਾ ਇੱਕ ਕੰਮ ਤਾਂ ਹੋ ਗਿਆ। ਫਿਰ ਪਾਈਆਂ ਤਾਂ ਲੈ ਆਂਦੀਆਂ ਜਿਹੜੀਆਂ ਲਿਆਉਣੀਆਂ ਸੀਗੀਆਂ। ਹੁਣ ਆਪਾਂ ਗਏ ਜਲੰਧਰ ਨੂੰ ਫਿਰ, ਤੇ ਕਿਉਂਕਿ ਇੱਥੋਂ ਆਪਾਂ ਇੱਕ ਤਾਂ ਜਾਣਾ, ਆਪਣੇ ਸਿਸਟਮ ਆਇਆ ਹੋਇਆ ਜਗਾੜਮੈਂਟ ਆਪਣਾ ਸਟਾਕ, ਉਹ ਚੱਕਣਾ ਸੀਗਾ, ਤੇ ਦੂਜਾ ਆਪਾਂ ਇੱਕ ਡਿਸਟ੍ਰੀਬਿਊਟਰ ਦਾ ਪਤਾ ਕਰਨਾ ਸੀਗਾ, ਤੇ ਤੀਜੀ ਚੀਜ਼ ਇਹ ਵੀ ਇੱਕ ਆਪਾਂ ਕਵਾੜ ਮਾਰਕੀਟ ਵੱਲ ਜਾ ਕੇ ਆਉਣਾ, ਉਹ ਉੱਧਰ ਲਾਡੋ ਵਾਲੀ ਰੋਡ ਵੱਲ। ਉੱਧਰ ਕੀ ਕੰਮ ਹੈ ਉਹ ਵੀ ਤੁਹਾਨੂੰ ਬਾਅਦ ਚ ਦੱਸਾਂਗੇ। ਅੱਗੇ ਅੱਗੇ ਵਲੌਗ ਕਰੋ ਇੰਜੋਏ ਤੁਸੀਂ। ਤੇ ਇਹ ਦੋ ਚਾਰ ਕੰਮ ਕਰਦੇ ਆ, ਫੇਰ ਆਪਾਂ ਵਾਪਸੀ ਚੱਲਦੇ ਆ। ਇੱਕ ਇਦਾਂ ਨਾ ਬੂਫਰਾਂ ਦਾ ਹੁਣ ਚੱਕਰ ਮਿੰਟ ਜਿਹਾ ਬਹੁਤ ਪਿਆ ਰੌਲਾ ਰੂਲਾ ਚਲਾਨ ਚਲੂਨ ਦਾ, ਉਹ ਵੀ ਚੱਕਰ ਪੈ ਜਾਂਦਾ ਥੋੜਾ ਜਿਹਾ। ਤੇ ਜਾਂਦੇ ਹੋਏ ਚੱਕਾਂਗੇ ਬੂਫਰ, ਆਉਂਦੇ ਹੋਏ ਪਹਿਲਾਂ ਆਪਾਂ ਜਾ ਕੇ ਪਹਿਲਾਂ ਆਪਦੇ ਕੰਮ ਨਿਬੇੜ ਲਈਏ, ਵਾਪਸ ਆਉਣ ਲੱਗੇ ਫਿਰ ਬੂਫਰ ਚੱਕ ਲਵਾਂਗੇ। ਤੇ ਬਸ ਪਹੁੰਚ ਗਏ ਜਲੰਧਰ। ਇੱਧਰ ਟੀਵੀ ਟਾਵਰ ਵਾਲੀ ਸਾਈਡ ਤੇ ਆਪਾਂ ਜਾਈਦਾ, ਇੱਧਰ ਦੀ ਰੋਡ ਸਾਫ਼ ਹੁੰਦਾ, ਦੂਜਾ ਰੋਡ ਬਹੁਤ ਖਰਾਬ ਉੱਧਰ ਦਾ ਘਾਹ ਮੰਡੀ ਵਾਲਾ। ਹਾਂਜੀ ਮਿੱਤਰੋ, ਤੇ ਆਪਾਂ ਘਰੇ ਆ ਗਏ ਸੀਗੇ, ਤੇ ਮੈਂ ਰਾਹ ਚੋਂ ਲੈ ਆਇਆ ਸੀਗਾ ਉਹ ਜਿਹੜਾ ਹੁੰਦੇ ਆ ਹਰੇ ਜਿਹਾ ਹੁੰਦਾ ਨੀ ਕੱਪੜਾ ਜਿਹਾ ਪਾਉਣ ਨੂੰ, ਜਾਲੀ ਜੀ ਘਰਾਂ ਦੇ ਮੂਹਰੇ ਪਾਉਂਦੇ ਅੱਜ ਕੱਲ੍ਹ। ਮੈਂ ਕਿਹਾ ਚੱਲ ਉਹ ਪਾਵਾਂਗੇ ਇੱਧਰ। ਉਹ ਮੈਂ ਇੱਕਦਮ ਅੰਦਰ ਨੂੰ ਸੇਕ ਬਹੁਤ ਆਉਂਦਾ ਆ, ਉਹ ਪੰਗਾ ਆ ਥੋੜਾ ਜਿਹਾ ਉਹਦਾ ਕਰਕੇ। ਆਹ ਕੁੱਤੇ ਇੱਕ ਸਮਾਨ ਜਿੱਥੇ ਜੀ ਕਰਦਾ ਉੱਥੇ ਕਰ ਦਿੰਦੇ। ਤੇ ਆਹ ਲੈ ਕੇ ਆਇਆ ਯਾਰ ਮੈਂ ਇਹ ਲੰਬੇ ਵਾਲੇ ਰੋਲ ਲੈ ਕੇ ਆਇਆ, ਨਾਰਮਲ ਛੋਟੇ ਵਾਲੇ ਆਉਂਦੇ ਆ, ਤੇ ਮੈਂ ਕਿਹਾ ਭਰਾ ਤੂੰ ਵੱਡੇ ਹੀ ਦੇ। ਤੇ ਇਹ ਹੁਣ ਪਾ ਲਈਏ, ਦੇਖਦੇ ਹਾਂ ਕਿੱਥੇ ਸੂਤ ਆਉਂਦਾ, ਕਿੱਧਰ ਨੂੰ ਆਉਂਦਾ ਸੂਤ। ਤੇ ਬਾਕੀ ਮੇਰਾ ਵੀਰ ਵਲੋਗ ਲੱਗਾ ਵਧੀਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਦੱਬ ਕੇ, ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਾ ਵਲੋਗ। ਸੋ ਸੀਏ ਦਾ ਕੋਈ ਵੀ ਸਮਾਨ ਚਾਹੀਦਾ ਹੋਵੇ ਤਾਂ ਡੀਐਮ ਕਰ ਲਿਓ ਇੰਸਟਾਗ੍ਰਾਮ ਤੇ, ਇੱਥੇ ਕਮੈਂਟ ਕਰ ਲਿਆ ਕਰੋ ਕਰਨਾ ਹੁੰਦਾ, ਪਰ ਜਦੋਂ ਰੇਟ ਰੂਟ ਕੁਛ ਵੀ ਪੁੱਛਣਾ ਹੁੰਦਾ ਨਾ ਵੀ ਉੱਤੇ ਆਪਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਆ ਕਰੋ, ਉੱਤੇ ਉਹ ਸਾਰਿਆਂ ਦੇ ਰਿਪਲਾਈ ਕਰੀਦਾ, ਟਰਾਈ ਕਰੀਦਾ ਵੀ ਕੋਈ ਬੰਦਾ ਰਹਿ ਨਾ ਜਾਵੇ ਰਿਪਲਾਈ ਵਾਲਾ। ਸੋ ਉੱਤੇ ਤੁਸੀਂ ਡੀਐਮ ਕਰ ਲਿਆ ਕਰੋ, ਠੀਕ ਆ। ਬਾਕੀ ਹੁਣ ਅਸੀਂ ਆਹ ਕੰਮ ਕਰ ਲਈਏ, ਫੇਰ ਮਿਲਦੇ ਤੁਹਾਨੂੰ ਅਗਲੇ ਵਲੋਗ 'ਚ।